ਇਹ ਹੁਣ ਚੋਣ ਨਹੀਂ, ਹੁਣ ਇਹ ਜੰਗ ਹੈਗੀ ਹੈ। ਇਸ ਜੰਗ 'ਚ ਇਹਨਾਂ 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 ਜ਼ਾਲਮਾਂ ਨੂੰ, ਇਹਨਾਂ ਧੱਕਾ ਕਰਨ ਵਾਲਿਆਂ ਨੂੰ, ਇਹਨਾਂ ਗੁੰਡਿਆਂ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ। ਇਹ ਭਗਵੰਤ ਰਾਮ ਭਗਵੰਤ ਸਿੰਘ ਨਾਮੀ ਗੁੰਡੇ ਨੂੰ ਤੇ ਇਸ ਦੀ ਸਾਰੀ ਜੁੰਡਲੀ ਨੂੰ ਇੱਕ ਵਾਰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ ਕਿ ਜਮਹੂਰੀਅਤ 'ਚ ਜਮਹੂਰੀ ਕਦਰਾਂ ਕੀਮਤਾਂ ਕੀ ਹੁੰਦੀਆਂ ਨੇ, ਚੋਣ ਕਿਵੇਂ ਹੁਣ ਕਿਵੇਂ ਹੁੰਦੀਆਂ ਨੇ ਤੇ ਇਹਨਾਂ ਦੀ ਕੀ ਮਹੱਤਤਾ ਹੈਗੀ ਹੈ। ਪੰਚਾਇਤੀ ਚੋਣਾਂ ਤੇ ਕਾਰਪੋਰੇਸ਼ਨ ਚੋਣਾਂ ਇਹ ਮੁੱਢਲੀ ਇਕਾਈ ਹੈ, ਬੁਨਿਆਦੀ ਇਕਾਈ ਹੈ ਲੋਕਤੰਤਰ ਦੀ। ਜਿਸੇ ਲੋਕਾਈ 'ਚ ਇੰਨਾ ਮਤਲਬ ਗੰਦ ਪਾਤਾ, ਇੰਨਾ ਇੰਨਾ ਇਹਨੂੰ ਦੂਸ਼ਿਤ ਕਰਤਾ, ਇੰਨਾ ਇੰਨਾ ਗੰਦਾ ਬਣਾਤਾ ਹੈਗਾ ਕਿ ਇਹ ਲੋਕਾਂ ਦਾ ਹੌਲੀ ਹੌਲੀ ਚੋਣਾਂ 'ਚੋਂ ਵਿਸ਼ਵਾਸ ਹੀ ਉੱਠ ਜਾਊਗਾ, ਚੋਣ ਪ੍ਰਕਿਰਿਆ 'ਤੇ ਵਿਸ਼ਵਾਸ ਉੱਠ ਜਾਊਗਾ, ਜਿਹੜਾ ਕਿ ਜਮਹੂਰੀਅਤ ਦੇ ਘਾਣ ਲੋਕਤੰਤਰ ਵਾਸਤੇ ਬੜਾ ਘਾਤਕ ਹੈਗਾ।
ਡਾਕਟਰ ਸਾਹਿਬ, ਔਰਤਾਂ ਦੇ ਉੱਪਰ ਤਸ਼ੱਦਦ ਹੋਇਆ, ਫਾਰਮ ਖੋਏ ਗਏ ਨੇ, ਲੰਬਾ ਬਾਬਾ ਪੁੱਤ ਦੀ ਘਟਨਾਵਾਂ, ਕੀ ਮਹਿਲਾ ਕਮਿਸ਼ਨ ਨੂੰ ਕਹੋਗੇ ਵੀ ਇਹ ਤੇ ਵੀ ਐਕਸ਼ਨ ਹੋਣਾ ਚਾਹੀਦਾ?
ਬਿਲਕੁਲ ਹੀ ਮੈਂ ਸਾਰੇ ਪੰਜਾਬ ਬਿਲਕੁਲ, ਮੈਂ ਸਾਰੇ ਪੰਜਾਬ 'ਚ ਵੀਡੀਓ ਘੁੰਮਦੀਆਂ ਪਈਆਂ ਹੈਗੀਆਂ। ਈਵਨ ਹਾਈ ਕੋਰਟ ਦੇ ਉਹਨੂੰ ਆਪਣੇ ਸੰਗਿਆਨ 'ਚ ਲੈਣਾ ਚਾਹੀਦਾ ਔਰ ਫੌਰੀ ਤੌਰ ਤੇ ਇੱਕ ਪਾਸਾ ਕਾਰਵਾਈ ਕਰਨੀ ਚਾਹੀਦੀ ਹਾਈ ਕੋਰਟ ਤੱਕ ਨੂੰ, ਜੁਡੀਸ਼ਰੀ ਤੱਕ ਨੂੰ, ਕਿਉਂਕਿ ਜਿਹੜੇ ਮਹੱਤਵਪੂਰਨ ਅੰਗ ਹੈ ਚੋਣ ਚੋਣਾਂ ਦਾ ਜਾਂ ਜਮਹੂਰੀਅਤ ਦਾ, ਉਹ ਇੱਕ ਜੁਡੀਸ਼ਰੀ ਹੈਗੀ ਹੈ ਜਿਨ੍ਹਾਂ ਚੋਣ ਪ੍ਰਕਿਰਿਆਵਾਂ ਦੀ ਰਾਖੀ ਕਰਨੀ ਹੈਗੀ ਹੈ। ਅੱਜ ਇੰਨਾ ਧੱਕਾ ਪਟਿਆਲੇ ਜਾਂ ਹੋਰ ਥਾਵਾਂ ਤੇ ਹੋਇਆ, ਮੋਗੇ ਹੋਇਆ, ਬਾਘਾ ਪੁਰਾਣਾ ਹੋਇਆ ਹੈਗਾ, ਹੋਰ ਬਹੁਤ ਸਾਰੀ ਥਾਵਾਂ ਤੇ ਹੋਇਆ ਹੈਗਾ, ਤਾਂ ਆਪਣਾ ਦੇਵੀਗੜ੍ਹ ਹੋਇਆ, ਸਨੌਰ ਹੋਇਆ, ਕੋਈ ਨਹੀਂ ਛੱਡਿਆ ਨਹੀਂ ਕੋਈ ਵੀ ਕਿਸ ਸੈਂਟਰ ਜਿੱਥੇ ਆਪਣੀ ਗੁੰਡਾਗਰਦੀ ਨੰਗਾ ਚਿੱਟਾ ਮੁਜ਼ਾਹਰਾ ਇਹਨਾਂ ਨੇ ਨਾ ਕੀਤਾ ਹੋਵੇ ਜੀ।
ਸੋ ਬੀਜੇਪੀ ਦੀ ਭੂਮਿਕਾ ਕਿੱਦਾਂ ਵੇਖਦੇ ਹੋ gandhi ਜੀ ਤੁਸੀਂ?
ਦੇਖੋ, ਬੀਜੇਪੀ ਇਹਨਾਂ ਨਾਲ ਮਤਲਬ ਇੱਕ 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 ਤਰ੍ਹਾਂ ਯਾਰਾਨਾ ਵੀ ਹੈਗਾ ਆ ਲੰਮੀ ਸਿਆਸਤ ਦੇ ਦਾਅ ਤੋਂ, ਇੱਕ ਤਰ੍ਹਾਂ ਦੀ ਦੁਸ਼ਮਣੀ ਵੀ ਹੈਗੀ ਹੈ। ਸੋ ਇਸ ਕਰਕੇ ਇਹ ਦੋਹਰਾ ਜਿਹਾ ਮੈਚ ਚੱਲਦਾ ਪਿਆ ਹੈਗਾ ਤੇ ਬਹੁਤ ਜਲਦੀ ਦੇਰ ਸਵੇਰ ਇਹ ਮੈਚ ਨੇ ਇੱਕ ਪਾਸੇ ਹੋਣਾ ਹੈਗਾ, ਜਾਂ ਇਹ ਦੋਨੋਂ ਗਲਵੱਕੜੀਆਂ ਪੈਣਗੇ ਜਾਂ ਦੋਨੋਂ ਮਤਲਬ ਇਹ ਇੱਕ ਅਲੱਗ-ਅਲੱਗ ਖੇਮਿਆਂ 'ਚ ਖੜੇ ਹੋਣਗੇ, ਤੁਹਾਨੂੰ ਨਜ਼ਰ ਆਉਣਗੇ। ਇਹ ਅਜੇ ਕਾਫੀ ਕੁਝ ਕਨਫਿਊਜ਼ਨ ਹੈਗੀ ਇਹਨਾਂ ਦੇ ਰਿਸ਼ਤਿਆਂ ਬਾਰੇ, ਕਿਉਂਕਿ ਦੇਖਿਆ ਗਿਆ ਸੀ ਕਿ ਦਿੱਲੀ ਦੇ ਐਗਜ਼ਾਮਪਲ ਲੈਣੇ ਹੋਵੇ ਤਾਂ ਚੌਦਾਂ 'ਚ ਸੱਤੇ ਸੀਟਾਂ ਕਾਂਗਰਸ ਨੂੰ ਤੇ ਪੰਦਰਾਂ 'ਚ ਸੱਤਰ ਤੋਂ ਸਤਾਹਠ ਸੀਟਾਂ aam aadmi party ਨੂੰ, ਇਵੇਂ ਉੱਨੀ ਵਿੱਚ ਸੱਤੇ ਸੀਟਾਂ ਭਾਜਪਾ ਨੂੰ ਤੇ ਅਗਲੀ ਸਤਰਾਂ ਚੋਂ ਤਰੇਹਠ ਸੀਟਾਂ ਵੀਹ ਵਿੱਚ aam aadmi party ਨੂੰ। ਸੋ ਇਹ ਜਿਹੜਾ ਆਪਸੀ ਇਹਨਾਂ ਦਾ ਅੰਡਰਸਟੈਂਡਿੰਗ ਹੈਗੀ ਹੈ ਕਿ ਕੇਂਦਰ 'ਚ ਭਾਜਪਾ ਤੇ ਦਿੱਲੀ ਵਿੱਚ aam aadmi party, ਜਿਹੜਾ ਇਦਾਂ ਦਾ ਜਿਹੜਾ ਮੇਲ ਜੋਲ ਹੈ ਇਹ ਕੋਈ ਅਚਨਚੇਤੀ ਨਹੀਂ ਹੈਗਾ, ਪੂਰੀ ਸਾਜ਼ਿਸ਼ ਤਹਿਤ ਹੋ ਰਿਹਾ ਹੈਗਾ ਹੈ ਕਿ ਉਹ ਵੋਟ ਬੈਂਕ ਉਹੀ ਹੈ, ਕਿਤੇ ਉਹਨੂੰ ਕਿਤੇ ਭੁਗਤਾ ਦਿੰਦੇ, ਕਿਤੇ ਉਹਨੂੰ ਕਿਤੇ ਭੁਗਤਾ ਦਿੰਦੇ ਹੈਗੇ। ਸੋ ਬੀਜੇਪੀ ਵਰਗੀ ਪਾਰਟੀ ਵਾਸਤੇ ਜਿਹੜਾ ਇੱਕ ਲੰਮਾ ਦਾਅ ਹੈਗਾ ਦੇਸ਼ ਨੂੰ ਹਿੰਦੂ ਰਾਸ਼ਟਰ ਬਣਾਉਣ ਦਾ, ਜਮਹੂਰੀਅਤ ਨੂੰ ਖਤਮ ਕਰਨ ਦਾ, ਲੋਕਤੰਤਰ ਪ੍ਰਣਾਲੀ ਖਤਮ ਕਰਕੇ ਇੱਕ ਧਰਮ ਦੇ ਆਧਾਰ ਤੇ ਹਿੰਦੂ ਰਾਸ਼ਟਰ ਬਣਾਉਣ ਦਾ, ਉਹਦੇ ਵਾਸਤੇ ਕੋਈ ਦਿੱਕਤ ਨਹੀਂ ਕਿ ਛੋਟਾ ਸੂਬਾ ਜੇ aam aadmi party ਵਰਗੀ ਪਾਰਟੀ ਨੂੰ ਦੇ ਦਿੱਤਾ ਜਾਵੇ। ਪਰ ਜੇਕਰ ਉਹ aam aadmi party ਇਹਨਾਂ ਦੇ ਧਾਰਮਿਕ ਏਜੰਡੇ ਨੂੰ ਘਰ ਪੂਰਾ ਕਰਦੀ ਹੈ, ਇੱਕ ਰਾਮ ਮੰਦਰ ਦੂਜਾ ਹਨੂਮਾਨ ਮੰਦਰ ਜਾ ਕੇ ਜੇ ਲੋਕਾਂ 'ਚ ਉਹ ਭਾਵਨਾ ਜਾਂਦੀ ਹੈਗੀ, ਇੱਕ ਹਿੰਦੂ ਚਿੰਨ੍ਹਾਂ ਨੂੰ ਅਪਣਾਉਂਦਾ ਹੈਗਾ ਕੇਜਰੀਵਾਲ, ਤਾਂ ਭਾਜਪਾ ਚਾਹੇ ਇੱਕ ਸੂਬੇ 'ਚ ਹਾਰਦੀ ਹੈ ਪਰ ਆਰ ਐਸ ਐਸ ਉਹ ਸੂਬੇ ਜਿੱਤਦੀ ਹੈਗੀ ਹੈ, ਕਿਉਂਕਿ ਉਹ ਜਿਹੜੀ ਹਿੰਦੂ ਚਿੰਨ੍ਹਾਂ ਨੂੰ ਜਿਹੜੀ ਜਿਹੜੀ ਇੱਕ ਮਾਨਤਾ ਹੈਗੀ ਹੈ ਉਹ ਇੱਕ ਲੀਡਰ ਵੱਲੋਂ ਦਿੱਤੀ ਜਾ ਰਹੀ ਹੈ, ਜਿਹੜਾ ਹੁਣ ਦੇ ਉਹਨਾਂ ਦੇ ਗਰੁੱਪ ਸ਼ਾਮਲ ਹੋ ਜਾਂਦਾ ਜੀ।
ਸੋ ਹੈਰੀਮਾਨ ਸਾਹਿਬ, ਜੋਗਿੰਦਰ ਸਿੰਘ ਕਾਕੜਾ ਨੂੰ ਟਿਕਟ ਦਿੱਤੀ ਗਈ ਹੈ, ਕਿੱਦਾਂ ਦੇਖ ਰਹੇ ਹੋ ਨਾ ਇਸ ਚੋਣ ਨੂੰ ਤੁਸੀਂ?
ਦੇਖੋ, ਪਹਿਲਾਂ ਪੰਚਾਇਤ ਚੋਣਾਂ ਹੋਈਆਂ ਸੀਗੀਆਂ, ਉਦੋਂ ਵੀ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ dharamvir gandhi ਮੌਕੇ ਤੇ ਗਏ ਸੀ ਔਰ ਇਹਨਾਂ ਦੇ ਸਾਹਮਣੇ ਜੋ ਉੱਥੇ ਫਾਈਲਾਂ ਫਾੜੀਆਂ ਜਾ ਰਹੀਆਂ ਸੀ, ਇਹਨਾਂ ਨੇ ਜਾ ਕੇ ਸਖਤੀ ਨਾਲ ਪੁਲਿਸ ਦੇ ਸਾਹਮਣੋਂ ਬੰਦੇ ਭਜਾਏ। ਫਿਰ ਸਾਡੀਆਂ ਉਦੋਂ ਨੋਮੀਨੇਸ਼ਨਸ ਹੋਈਆਂ ਔਰ ਜਿੱਥੇ ਜਿੱਥੇ ਸਾਡੀਆਂ ਨੋਮੀਨੇਸ਼ਨਸ ਹੋਈਆਂ ਸੀ, ਉਹ ਅਸੀਂ ਸਾਰੀਆਂ ਇਲੈਕਸ਼ਨਾਂ ਜਿੱਤੇ। ਉਹੀ ਪੋਜੀਸ਼ਨ ਹੁਣ ਹੈ। ਉਹਨਾਂ ਨੇ ਪੰਚਾਇਤ ਇਲੈਕਸ਼ਨ ਤੋਂ ਸਬਕ ਲੈ ਲਿਆ ਕਿ ਜੇ ਇੱਕ ਵੀ ਬੰਦਾ ਲੜੇਗਾ, ਉਹਨੇ ਜਿੱਤ ਜਾਣਾ। ਵੋਟਾਂ 'ਚ aam aadmi party ਕਿਤੇ ਵੀ ਜਿੱਤ ਹਾਸਲ ਨਹੀਂ ਕਰ ਸਕਦੀ ਸੀ, ਕਿ ਲੋਕਾਂ ਦੇ ਵਿੱਚ ਉਹਨਾਂ ਦਾ ਆਧਾਰ ਬਿਲਕੁਲ ਖਤਮ ਹੋ ਚੁੱਕਾ ਹੈ। ਇਸ ਵਾਰ ਉਹਨਾਂ ਨੇ ਚੋਣਾਂ ਦੇ ਵਿੱਚ ਚਾਹੇ ਘਨੌਰ ਸੀ, ਚਾਹੇ ਸਾਡੇ ਸਨੌਰ ਸੀ ਜਾਂ ਨਵੀਂ ਸਾਡੀ ਨਗਰ ਪੰਚਾਇਤ ਬਣੀ ਸੀ ਦੇਵੀਗੜ੍ਹ 'ਚ, ਉਹਨਾਂ ਨੇ ਸਾਡਾ ਇੱਕ ਵੀ ਕੈਂਡੀਡੇਟ ਨੂੰ ਕਾਗਜ਼ ਨਹੀਂ ਭਰਨ ਦਿੱਤੇ ਗਏ। ਬਿਲਕੁਲ ਸਾਰਾ ਸਾਡੇ ਜਿਹੜੇ ਪਹਿਲਾਂ ਭਰਨ ਗਏ ਨੇ, ਫਾਈਲਾਂ ਖੋਹ ਕੇ ਪੁਲਿਸ ਦੀ ਹਾਜ਼ਰੀ 'ਚ ਉਹ ਫਾੜੀਆਂ ਗਈਆਂ। ਜਿਹੜੇ ਸਾਡੇ ਨਾਲ ਗਏ, ਸਾਨੂੰ ਉੱਥੋਂ ਚਾਰ ਸੌ ਮੀਟਰ ਦਾ ਘੇਰੇ ਦੇ ਪੁਲਿਸ ਨੇ ਘੇਰਾ ਪਾਇਆ ਤੇ ਅੰਦਰ ਨਹੀਂ ਜਾਣ ਦਿੱਤਾ, ਚਾਹੇ ਕੋਈ ਬੀਜੇਪੀ ਦੇ ਕੈਂਡੀਡੇਟ ਸੀ, ਚਾਹੇ ਅਕਾਲੀ ਦਲ ਦੇ ਸੀ, ਚਾਹੇ ਸਾਡੇ ਸੀ। ਉਹਨਾਂ ਨੇ ਸਿਰਫ aam aadmi party ਦੇ ਕੈਂਡੀਡੇਟਾਂ ਦੇ ਕਾਗਜ਼ ਐਕਸੈਪਟ ਕੀਤੇ ਔਰ ਉਹਨਾਂ ਦੇ ਕਵਰਿੰਗ ਕੈਂਡੀਡੇਟਸ ਦੇ ਕਾਗਜ਼ ਐਕਸੈਪਟ ਕੀਤੇ ਗਏ। ਔਰ ਸੰਵਿਧਾਨ ਨੇ ਜਿਹੜਾ ਹੱਕ ਦਿੱਤਾ ਸੀ ਸਾਨੂੰ ਲੋਕਾਂ ਨੂੰ, ਪਬਲਿਕ ਨੂੰ ਇਲੈਕਸ਼ਨ ਲੜਨ ਦਾ ਤੇ ਵੋਟ ਪਾਉਣ ਦਾ, ਉਹਨਾਂ ਨੇ ਸ਼ਰੇਆਮ ਕਾਨ ਕੀਤਾ। ਦੇਵੀਗੜ੍ਹ 'ਚ ਪਹਿਲੀ ਵਾਰ ਇਲੈਕਸ਼ਨ ਹੋਣ ਜਾ ਰਹੀ ਸੀ ਔਰ ਉੱਥੇ ਇੱਕ ਵੀ ਕਾਗਜ਼ ਕਿਸੇ ਦਾ ਨਹੀਂ ਭਰਨ ਦਿੱਤਾ ਗਿਆ। ਤੇਰਾਂ ਦੀਆਂ ਤੇਰਾਂ ਵਾਰਡਾਂ ਅਨਅਪੋਜ਼ਡ ਉੱਥੇ ਲਿਆਂਦੀਆਂ ਔਰ ਸਾਡੇ ਬੰਦਿਆਂ ਨੂੰ ਕੁੱਟਿਆ ਵੀ ਗਿਆ ਔਰ ਸਾਡਿਆਂ ਨੂੰ ਭਜਾਇਆ ਗਿਆ ਔਰ ਸਾਡੇ ਬੰਦਿਆਂ ਦੀਆਂ ਫਾਈਲਾਂ ਵੀ ਫੜੀਆਂ ਗਈਆਂ ਔਰ ਟੋਟਲ ਪੁਲਿਸ ਦੀ ਹਾਜ਼ਰੀ 'ਚ ਮੇਰੇ ਐਸਐਸਪੀ ਦੇ ਕਹਿਣ ਨੂੰ ਦੱਸਣ ਦੇ ਬਾਵਜੂਦ ਉਹਨਾਂ ਨੇ ਇਹ ਸਾਰਾ ਦਿਨ ਕੀਤਾ ਔਰ ਸ਼ਾਮ ਨੂੰ ਆਪਣਾ ਉਹਨਾਂ ਨੇ ਆਪਣੇ ਬੰਦੇ ਅਨਅਪੋਜ਼ ਡਿਕਲੇਅਰ ਕਰ ਲਏ। ਇਸੇ ਤਰ੍ਹਾਂ ਪਟਿਆਲੇ 'ਚ ਹੋਇਆ। ਸਾਡੀ ਇੱਥੋਂ ਪ੍ਰਧਾਨ ਹਾਕਮ ਸਿੰਘ ਹੋਰਾਂ ਦੀ ਨੂੰਹ ਲੜ ਰਹੀ ਸੀ ਸਤਾਰਾਂ ਨੰਬਰ ਵਾਰਡ 'ਚੋਂ, ਉਹ ਕਾਗਜ਼ ਭਰਨ ਗਈ ਹੈ, ਐਸਡੀਐਮ ਦੇ ਕੋਰਟ ਦੇ ਅੰਦਰ ਗਈ ਹੈ। ਪੰਜ ਦੋ ਐਮਐਲਏਸ ਕੋਹਲੀ ਐ ਜੋੜਾ ਮਾਜਰਾ ਚੇਤਨ ਸਿੰਘ ਦੀ ਹਾਜ਼ਰੀ ਦੇ ਵਿੱਚ ਸਾਡੀ ਲੇਡੀ ਕੈਂਡੀਡੇਟ ਤੋਂ ਫਾਈਲ ਖੋਈ ਗਈ ਐਸਡੀਐਮ ਦੇ ਦਫ਼ਤਰ ਦੇ ਵਿੱਚ, ਡੀਸੀ ਦੇ ਦਫ਼ਤਰ ਦੇ ਵਿੱਚ, ਔਰ ਉੱਥੇ ਖੋਹ ਕੇ ਉਹਨਾਂ ਦੇ ਸਾਹਮਣੇ ਫਾੜੀ ਗਈ। ਸਨੌਰ ਹਲਕੇ ਦੀਆਂ ਦੋ ਵਾਰਡਾਂ ਹੀ ਬਣਦੀਆਂ, ਦੂਜੀ ਚੋਂ ਜੋਗਿੰਦਰ ਸਿੰਘ ਕਾਕੜਾ, ਜਿੱਥੇ ਅਸੀਂ ਅੱਜ ਦਫ਼ਤਰ ਦੇ ਆਏ ਆ, ਇਹ ਇਹਨਾਂ ਦੇ ਮਿਸਿਸ ਇੱਥੋਂ ਲੜ ਰਹੇ ਨੇ। ਔਰ ਇਦਾਂ ਹੀ ਸਮਾਣੇ ਆਪਣਾ ਪਟਿਆਲੇ 'ਚ ਇੱਕ ਨੰਬਰ ਵਾਰਡ ਤੋਂ ਖੜੇ ਨੇ ਗੁਰਨਾਮ ਸਿੰਘ, ਚਾਰ ਨੰਬਰ ਤੋਂ ਖਹਿਰਾ ਸਾਹਿਬ। ਇਹਨਾਂ ਨੂੰ ਪੁਲਿਸ ਨੇ ਚੱਕ ਕੇ ਛੇ ਕੈਂਡੀਡੇਟਾਂ ਨੂੰ ਥਾਣੇ 'ਚ ਲੈ ਗਏ, ਜਾ ਕੇ ਫੱਗਣ ਮਾਜਰੇ ਵਾਲੇ ਥਾਣੇ 'ਚ ਰੱਖਿਆ। ਸ਼ਾਮ ਦੇ ਜਦੋਂ ਕਾਗਜ਼ ਭਰਨ ਦਾ ਟਾਈਮ ਓਵਰ ਹੋ ਗਿਆ, ਚਾਰ ਵਜੇ ਇਹਨਾਂ ਨੂੰ ਛੱਡਿਆ ਗਿਆ ਔਰ ਉਹ ਸਾਡੀਆਂ ਸਾਰੀਆਂ ਵਾਰਡਾਂ ਖਾਲੀ ਰਹਿ ਗਈਆਂ ਜਿੱਥੇ ਅਸੀਂ ਪੇਪਰ ਨਹੀਂ ਫਾਈਲ ਕਰ ਸਕੇ।
ਸੋ ਕਾਕੜਾ ਸਾਹਿਬ, ਤੁਸੀਂ ਵੇਖਿਆ ਨੋਮੀਨੇਸ਼ਨ ਦੇ ਵਿੱਚ ਕਿੰਨਾ ਖੌਫ ਹੈ, ਡਰ ਹੈ। ਇੱਕੀ ਤਰੀਕ ਤੇ ਫਿਰ ਇੱਕ ਡਰ ਮੰਡਰਾ ਰਿਹਾ ਹੈ। ਕੀ ਕਹਿਣਾ ਚਾਹੋਗੇ ਵੋਟਰਾਂ ਨੂੰ?
ਪਹਿਲੀ ਗੱਲ ਤਾਂ ਮੈਂ ਆਪਣੀ ਕਾਂਗਰਸ ਪਾਰਟੀ ਦਾ ਧੰਨਵਾਦ ਕਰਦਾ, ਡਾਕਟਰ dharamvir gandhi ਜੀ ਦਾ, ਸਾਡੇ ਇੰਚਾਰਜ ਹਰਿੰਦਰਪਾਲ ਸਿੰਘ ਹੈਰੀਮਾਨ ਜੀ ਦਾ, ਰਾਜਾ ਵੜਿੰਗ ਜੀ ਸਾਡੇ ਜੋ ਪ੍ਰਧਾਨ ਨੇ ਕਾਂਗਰਸ ਤੇ ਪੰਜਾਬ ਦੇ, ਔਰ ਐਲਓਪੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਂ ਜਿਹੜੀ ਪਹਿਲੀ ਜੰਗ ਆ ਜਿੱਤੀ ਹੈ। ਅਸੀਂ ਕਾਗਜ਼ ਨੋਮੀਨੇਸ਼ਨ ਕੀਤੇ ਨੇ, ਸਾਡੇ ਕਾਗਜ਼ ਸਾਰੇ ਸਿਲੈਕਟ ਪਾਏ ਗਏ ਨੇ ਔਰ ਅਸੀਂ ਚੋਣ ਮੈਦਾਨ 'ਚ ਹਾਂ ਔਰ ਡਟ ਕੇ ਇਹਨਾਂ ਦਾ ਮੁਕਾਬਲਾ ਕਰਾਂਗੇ ਔਰ ਚੋਣ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ। ਸਾਡੀ ਸਾਰੀ ਲੀਡਰਸ਼ਿਪ ਇੱਥੇ ਆ ਕੇ ਬੈਠੂਗੀ ਔਰ ਅਸੀਂ ਤਗੜੇ ਹੋ ਕੇ ਇਲੈਕਸ਼ਨ ਲੜਾਂਗੇ।